7 ਦਿਨ ਕੁੱਤੇ ਦੇ ਗਲ ਵਿੱਚ ਸੋਨੇ ਦਾ ਕੈਂਠਾ ਪਾ ਕੇ ਲਾਹੌਰ ਦੀਆਂ ਗਲੀਆਂ ਵਿੱਚ ਛੱਡ ਦਿੱਤਾ, ਉਹ ਤੁਰਿਆ ਫਿਰਦਾ ਰਿਹਾ। ਤੇ 7 ਦਿਨਾਂ ਬਾਅਦ ਜਦੋਂ ਵੇਖਿਆ ਗਿਆ ਤੇ ਉਸੇ ਤਰ੍ਹਾਂ ਉਹਦੇ ਗਲ ਸੋਨੇ ਦਾ ਕੈਂਠਾ ਹੈ। ਇਹ ਸ਼ੇਰੇ punjab ਦੇ ਰਾਜ ਦੀਆਂ ਗੱਲਾਂ ਹੈ। ਤੇ ਦੂਜੇ ਪਾਸੇ ਅੱਜ ਜਿਹੜਾ ਵੀ punjab ਦੀ ਸੱਤਾ ਸੰਭਾਲਦਾ ਹੈ, ਜਿਹੜਾ ਵੀ punjab ਦੇ ਰਾਜ ਭਾਗ ਨੂੰ ਸੰਭਾਲਦਾ ਹੈ, ਉਹ ਪਹਿਲਾ ਐਲਾਨ ਇਹੋ ਹੀ ਕਰਦਾ ਸਹੁੰ ਖਾਣ ਤੋਂ ਪਹਿਲਾਂ ਭਈ ਸ਼ੇਰੇ punjab ਵਰਗਾ ਰਾਜ ਲਿਆਵਾਂਗੇ, ਪਰ ਆਉਣਾ ਨਹੀਂਗਾ। ਉਹ ਤੇ ਸੋਨੇ ਦਾ ਕੈਂਠਾ ਤੇ ਕੁੱਤੇ ਦੇ ਗਲੋਂ ਕਿਸੇ ਦੀ ਜੁਰਤ ਨਹੀਂ ਪਈ ਕਿ ਲਾਹ ਦੇਵੇ। ਤੇ ਦੂਜੇ ਪਾਸੇ ਅੱਜ ਦੇ ਰਾਜ ਦੀਆਂ ਗੱਲਾਂ ਕਰੀਏ, ਸੋਨੇ ਦਾ ਕੈਂਠਾ ਤੇ ਬਹੁਤ ਦੂਰ ਦੀ ਗੱਲ ਹੈ, ਕੋਈ ਪਿੱਤਲ ਦੀ ਕੌਲੀ ਪਾ ਦੇਵੇ, ਕੋਈ ਪਟਾ ਪਾ ਦੇਵੇ ਚੰਗਾ 150-200 ਰੁਪਈਏ ਦਾ, ਤੇ ਸ਼ਾਮਾਂ ਨੂੰ ਕਿਤੇ ਖੇਡਦਾ ਖੇਡਦਾ ਉਹ ਕਤੂਰਾ, ਉਹ ਵਿਚਾਰਾ ਕੁੱਤਾ ਘਰੋਂ ਬਾਹਰ ਚਲਿਆ ਜਾਵੇ ਤੇ ਪਟੇ ਸਮੇਤ ਕੁੱਤਾ ਗਾਇਬ ਹੋ ਜਾਂਦਾ ਹੈ। ਇੱਕ ਮਾਂ ਦੇ ਕੰਨਾਂ ਵਿੱਚ ਆਵਾਜ਼ ਪੈਂਦੀ ਹੈ ਕਿ ਮਹਾਰਾਜੇ ਰਣਜੀਤ ਸਿੰਘ ਨੂੰ ਦੁਨੀਆ ਦੇ ਲੋਕ ਪਾਰਸ ਕਹਿੰਦੇ ਆ। ਪਾਰਸ ਵਿੱਚ ਇੱਕ ਸ਼ਕਤੀ ਹੁੰਦੀ ਹੈ, ਜੇ ਉਹ ਕਿਸੇ ਲੋਹੇ ਨਾਲ ਸਪਰਸ਼ ਕਰ ਜਾਵੇ ਉਹਨੂੰ ਸੋਨੇ ਵਿੱਚ ਤਬਦੀਲ ਕਰ ਦਿੰਦਾ। ਕਈ ਮੇਰੇ ਵਰਗੇ ਇਕੱਲੇ ਨਾਂ ਦੇ ਹੀ ਪਾਰਸ ਹੁੰਦੇ ਆ। ਇੱਕ ਸੱਚੀ ਮੁੱਚੀ ਪਾਰਸ ਦੀ ਵੱਟੀ ਐਸੀ ਮੰਨੀ ਗਈ ਹੈ ਜਿਹੜੀ ਸੋਨੇ ਨੂੰ, ਲੋਹੇ ਨੂੰ ਸੋਨੇ ਵਿੱਚ ਤਬਦੀਲ ਕਰ ਸਕਦੀ ਹੈ। ਸ਼ੇਰੇ punjab ਘੋੜੇ ਤੇ ਸਵਾਰ ਹੈ, ਬੁੱਢੜੀ ਮਾਂ ਦੇ ਕੰਨਾਂ ਵਿੱਚ ਆਵਾਜ਼ ਪਈ, ਉਹਨੇ ਅੰਦਰੋਂ ਜਾ ਕੇ ਲੋਹੇ ਦਾ ਤਵਾ ਲਿਆਂਦਾ ਤੇ ਬਾਹਰ ਆਣ ਕੇ ਸ਼ੇਰੇ punjab ਦੇ ਪਜਾਮੇ ਨਾਲ ਘਸਾ ਦਿੱਤਾ ਲੱਤ ਨਾਲ। ਮਹਾਰਾਜਾ ਛਾਲ ਮਾਰ ਕੇ ਘੋੜੇ ਤੋਂ ਥੱਲੇ ਉਤਰ ਗਿਆ। ਕਹਿੰਦਾ ਮਾਤਾ ਚਿੱਟਾ ਪਜਾਮਾ ਸੀ ਤੇ ਸਾਰਾ ਹੀ ਖਰਾਬ ਕਰ ਦਿੱਤਾ, ਕਾਲਾ ਕਰ ਦਿੱਤਾ, ਕਾਰਨ ਕੀ ਹੈ? ਮਾਈ ਕਹਿੰਦੀ ਵੇ ਪੁੱਤ ਰਣਜੀਤ ਸਿੰਘ, ਮੈਂ ਸੁਣਿਆ ਤੂੰ ਪਾਰਸ ਹੈ ਤੇ ਮੈਂ ਸਮਝਿਆ ਵੀ ਸ਼ਾਇਦ ਕਿਤੇ ਇਹ ਲੋਹੇ ਦਾ ਤਵਾ ਘਸਾਉਣ ਦੇ ਨਾਲ ਤੇਰੇ ਨਾਲ ਸ਼ਾਇਦ ਇਹ ਕਿਤੇ ਸੋਨੇ ਦਾ ਹੀ ਬਣ ਜਾਵੇ। ਤੇ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਨੇ ਉਸ ਮਾਂ ਦੇ ਚਰਨੀ ਹੱਥ ਲਾ ਕੇ ਆਖਿਆ, ਬੇਬੇ ਬੜੇ ਚਿਰਾਂ ਬਾਅਦ ਮੈਨੂੰ ਕਿਸੇ ਨੇ ਪੁੱਤ ਰਣਜੀਤ ਸਿੰਘ ਆਖਿਆ। ਕੋਈ ਸ਼ੇਰੇ punjab ਕਹਿੰਦਾ, ਕੋਈ ਮਹਾਰਾਜਾ ਸਾਹਿਬ ਕਹਿੰਦਾ, ਕੋਈ ਅੰਨਦਾਤਾ ਕਹੀ ਜਾਂਦਾ, ਕੋਈ ਕੁਝ ਕਹਿੰਦਾ, ਪਰ ਅੱਜ ਬੜੇ ਚਿਰਾਂ ਬਾਅਦ ਕਿਸੇ ਮਾਂ ਦੇ ਮੂੰਹੋਂ ਇਹ ਲਫ਼ਜ਼ ਸੁਣਿਆ, ਵੇ ਪੁੱਤ ਰਣਜੀਤ ਸਿੰਘਾ, ਤੇ ਮਨ ਨੂੰ ਠੰਡ ਪੈ ਗਈ ਹੈ। ਤੇ ਮਾਤਾ ਮੈਂ ਉਹ ਪਾਰਸ ਨਹੀਂਗਾ ਕਿ ਜਿਹੜਾ ਤੇਰੇ ਤਵੇ ਨੂੰ ਸੋਨੇ ਵਿੱਚ ਤਬਦੀਲ ਕਰ ਸਕਾਂ। ਹਾਂ, ਮੇਰੇ ਕੋਲ ਇੱਕ ਸ਼ਕਤੀ ਹੈਗੀ ਹੈ। ਉਹ ਆਪਣੇ ਸਿਪਾਹੀਆਂ ਨੂੰ ਹੁਕਮ ਦਿੰਦਾ, ਕਹਿੰਦਾ ਮਾਤਾ ਦਾ ਤਵਾ ਲੈ ਜਾਓ, ਤੋਸ਼ੇਖਾਨੇ ਵਿੱਚ ਜਮ੍ਹਾਂ ਕਰ ਦਿਓ, ਜਿੰਨਾ ਇਹਦਾ ਭਾਰ ਹੈ ਉਹਦੇ ਮੁਤਾਬਕ ਸੋਨਾ ਤੋਲ ਕੇ ਮਾਈ ਦੀ ਝੋਲੀ ਵਿੱਚ ਪਾ ਦਿਓ। ਗੱਜ ਕੇ ਕਹਿ ਦਿਓ ਸਤਨਾਮ ਸ਼੍ਰੀ। ਇਹ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇਤਿਹਾਸਾਂ ਵਿੱਚ ਲਿਖੀਆਂ ਹੋਈਆਂ ਗੱਲਾਂ ਨੇ।